ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਅੱਜ ਦੀ ਵੀਡੀਓ ਬਹੁਤ ਖਾਸ ਆ ਸਾਰਿਆਂ ਲਈ, ਭੈਣ ਭਰਾਵਾਂ ਸਾਰਿਆਂ ਲਈ ਬਹੁਤ ਜ਼ਿਆਦਾ ਖਾਸ ਆ, ਕਿਉਂਕਿ ਇਹ ਖਾਣ ਦੇ ਰਿਲੇਟਡ ਹੀ ਆ, ਕਿਉਂਕਿ ਇਹਨੂੰ ਚੀਜ਼ ਨੂੰ ਬਸ ਸਾਲ ਭਰ ਸਟੋਰ ਕਰਕੇ ਰੱਖਣਾ ਹੁੰਦਾ ਹਨਾ, ਤੇ ਉਹ ਹੁਣ ਆਈ ਹੋਈ ਆ। ਦੱਸੋ ਕੀ ਆ? ਚਲੋ ਮੈਂ ਹੀ ਦੱਸ ਦਿੰਦੀ ਜਦ ਵੀਡੀਓ ਮੈਂ ਬਣਾਉਂਦੀ ਹਨਾ। ਉਹ ਹੈਗੀ ਕਣਕ ਹਨਾ। ਕਣਕ ਹੁਣ ਨਵੀਂ ਆ ਚੁੱਕੀ ਆ, ਆਪਾਂ ਇਹਨੂੰ ਸਾਲ ਭਰ ਸਟੋਰ ਕਰਕੇ ਰੱਖਣਾ ਹੁੰਦਾ। ਕਈ ਵਾਰ ਤਾਂ ਡੇਢ ਸਾਲ ਵੀ ਸਟੋਰ ਕਰਕੇ ਰੱਖ ਸਕਦੇ ਆ, ਵੱਧ ਟਾਈਮ ਵੀ ਕਰਕੇ ਰੱਖ ਸਕਦੇ ਆ, ਪਰ ਸਾਲ ਬਾਅਦ ਨਵੀਂ ਤਾਂ ਆਈ ਜਾਂਦੀ, ਫਿਰ ਆਪਾਂ ਨਵੀਂ ਲੈ ਲੈਂਦੇ ਆ ਹਨਾ। ਜਦੋਂ ਖਤਮ ਹੋ ਜਾਂਦੀ ਆਪਾਂ ਸਾਲ ਭਰ ਦੀ ਕਣਕ ਲੈਂਦੇ ਹੁੰਦੇ ਆ ਤਕਰੀਬਨ, ਤੇ ਉਹ ਕਣਕ ਨੂੰ ਆਪਾਂ ਸਟੋਰ ਕਰਕੇ ਰੱਖਣਾ ਹੁੰਦਾ, ਤੇ ਪਰ ਕਣਕ ਨੂੰ ਸੁੰਡੀ ਪੈ ਜਾਂਦੀ ਆ, ਸੁਸਰੀ ਪੈ ਜਾਂਦੀ ਆ, ਸੁੰਡੀ ਸੁਸਰੀ ਹਨਾ, ਤੇ ਕਣਕ ਖਰਾਬ ਹੋ ਜਾਂਦੀ ਆ। ਤੇ ਸਾਰੀ ਕੀਤੀ ਇੱਕ ਕਣਕ ਹੁੰਦੀ ਮਹਿੰਗੀ ਆ ਤੇ ਉੱਤੋਂ ਖਰਾਬ ਹੋ ਜਾਂਦੀ ਆ ਡਰਮ ਦੇ ਵਿੱਚ ਪਾਈ ਹੋਈ। ਤੇ ਆਪਾਂ ਤਰੀਕਾ ਦੱਸਣ ਲੱਗਿਆ ਜੇ, ਜਿਹੜੇ ਤਰੀਕੇ ਨਾਲ ਆਪਾਂ ਡਰਮ ਵਿੱਚ ਪਾਈ ਹੋਈ ਕਣਕ ਆਪਣੀ ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਨਾ ਆਪਾਂ ਨੂੰ ਦਵਾਈ ਪਾਉਣ ਦੀ ਲੋੜ ਪਊਗੀ ਉਹਦੇ ਲਈ, ਠੀਕ ਹੈ ਕਿ ਨਹੀਂ? ਆਪਾਂ ਨੂੰ ਤਰੀਕਾ ਦੱਸਦੇ ਹਾਂ, ਬਹੁਤ ਹੀ ਵਧੀਆ ਤਰੀਕਾ ਸਾਰਿਆਂ ਲਈ। ਸਾਰੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਗਾਂਹ ਤੇ ਦੇਖਿਓ ਵੀਡੀਓ ਐਂਡ ਤੱਕ, ਫੇਰ ਹੀ ਤੁਹਾਨੂੰ ਪਤਾ ਲੱਗਣਾ ਵਿੱਚ ਕੀ ਪਾਉਣਾ ਹੈ ਕੀ ਨਹੀਂ ਪਾਉਣਾ, ਜਿਹਦੇ ਨਾਲ ਕਿ ਕਣਕ ਖਰਾਬ ਹੋਊਗੀ ਤੇ ਜਿਹਨਾਂ ਕਣਕ ਖਰਾਬ ਨਹੀਂ ਹੁੰਦੀ। ਜਿਹੜੀ ਚੀਜ਼ ਪਾਉਂਦੇ ਕਣਕ ਖਰਾਬ ਹੁੰਦੀ ਹੈ, ਕਿਹੜੀ ਚੀਜ਼ ਨਾ ਪਾਈਏ ਵੀ ਕਣਕ ਹਨਾ ਆਪਣੀ ਬਿਲਕੁਲ ਸਹੀ ਰਵੇ। ਤੇ ਉਹ ਤਰੀਕੇ ਤੁਹਾਨੂੰ ਦੱਸਣ ਲੱਗੇ ਆਪਾਂ, ਬਹੁਤ ਹੀ ਵਧੀਆ ਜਾਣਕਾਰੀ ਹੈ, ਗਾਂਹ ਵੀ ਸ਼ੇਅਰ ਕਰਿਓ, ਬਹੁਤ ਕੰਮ ਦੀਆਂ ਗੱਲਾਂ ਇਹਦੇ ਵਿੱਚ। ਆਜੋ ਤੁਹਾਨੂੰ ਦਿਖਾਈਏ ਆਪਾਂ ਕਣਕ ਵਿੱਚ ਕੀ ਪਾਈਏ ਵੀ ਜਿਹੜੀ ਨਾਲ ਆਪਣੀ ਕਣਕ ਖਰਾਬ ਨਾ ਹੋਵੇ। ਹਾਂਜੀ, ਆਹ ਢੋਲ ਹੁੰਦੇ ਆ ਦਸ ਦਸ ਕੁਆਂਟਲ ਦੇ, ਕਿਸੇ ਦੇ ਪੰਜ ਦਾ, ਕਿਸੇ ਦਸ ਦਾ, ਕਿਸੇ ਦੇ ਚੌਰਸ ਹੁੰਦੇ, ਕਿਸੇ ਕਿੱਦਾਂ ਦੇ ਢੋਲ ਹੁੰਦੇ। ਆਪਣੇ ਤਾਂ ਗੋਲ ਹੀ ਆ ਪੁਰਾਣਾ ਢੋਲ ਇਹ ਕਣਕ ਦਾ, ਇਹਨੂੰ ਆਪਾਂ ਭਰ ਕੇ ਰੱਖਦੇ ਹੁੰਦੇ ਆ। ਤੇ ਆਪਾਂ ਤਰੀਕਾ ਦੱਸਦੇ ਇਹਨੂੰ ਕਿਵੇਂ। ਪਹਿਲਾਂ ਜਿਹੜਾ ਡਰਮ ਆ, ਜਿਹੜਾ ਆਪਣਾ ਢੋਲ ਆ ਇਹ ਕਣਕ ਵਾਲਾ, ਇਹਨੂੰ ਆਪਾਂ ਨਾ ਧੁੱਪੇ ਧੁੱਪ ਲਵਾ ਲੈਣੀ ਆ। ਜਦੋਂ ਕਣਕ ਵਿੱਚ ਭਾਵੇਂ ਹੋਵੇ ਵੀ, ਉਹ ਕੱਢ ਕੇ ਕਣਕ ਨਵੀਂ ਪਾਉਣੀ ਆ, ਤੇ ਸਾਰੇ ਡਰਮ ਨੂੰ ਪਹਿਲਾਂ ਧੁੱਪ ਲਵਾ ਲੈਣੀ, ਵਿੱਚ ਕੱਪੜਾ ਫੇਰ ਦੇਣਾ, ਆਸੇ-ਪਾਸੇ ਤੇਲ ਲਾ ਦੇਣਾ, ਇਹਨੂੰ ਜੰਗ ਜਗਾਲ ਕੁਛ ਨਾ ਲੱਗੇ। ਹਲੇ ਆਪਾਂ ਡਰਮ ਵਿੱਚੋਂ ਬਾਹਰ ਕੱਢਣਾ ਏ, ਕਿਉਂਕਿ ਕਰਨ ਹੈ ਨੀਗਾ, ਤੁਹਾਨੂੰ ਪਤਾ ਹੀ, ਫਿਰ ਆਊਗਾ ਨਾਲ ਮੇਰੇ ਕਢਾਊਗਾ ਕਣਕ। ਕਢਾ ਕੇ ਇਹਨੂੰ ਧੁੱਪ ਲਵਾਉਣੀ ਆ ਸਵਾਰ ਕੇ, ਧੁੱਪ ਦੋ ਤਿੰਨ ਦਿਨ ਧੁੱਪ ਲਵਾਉਣੀ ਆ, ਖੜ ਕੇ ਜਾਂ ਲੰਮਾ ਪਾ ਕੇ ਵੀ ਖੜੇ ਕਰਕੇ ਸਾਰਾ ਸਾਫ਼ ਕਰਨਾ, ਧੁੱਪ ਲਵਾਉਣੀ, ਫਿਰ ਆਪਾਂ ਇਹ 'ਚ ਕਣਕ ਪਾਉਣੀ। ਫਿਰ ਤੁਹਾਨੂੰ ਦੱਸਦੇ ਆਪਾਂ ਉਹਦੇ ਵਿੱਚ ਕੀ ਪਾਉਣਾ। ਆਜੋ। ਹਾਂਜੀ, ਪਹਿਲਾਂ ਤਾਂ ਉਹਦੇ ਵਿੱਚ ਪਾਉਣੀ ਵਾ ਨਿੰਮ ਹਰੀ। ਤੁਸੀਂ ਦੇਖ ਸਕਦੇ ਹੋ ਸਾਡੇ ਘਰ ਵਿੱਚ ਹੀ ਨਿੰਮ ਲੱਗੀ ਹੋਈ, ਹਰੀ ਨਿੰਮ ਦੇ ਪੱਤੇ ਪਾਉਣੇ ਆ, ਆਪੇ ਵਿੱਚ ਸੁੱਕ ਜਾਣਗੇ। ਇਹ ਪੱਤੇ ਹਰੇ ਹਰੇ ਹੀ ਪਾਉਣੇ ਆ, ਕਿਉਂਕਿ ਇਹਦੀ ਸਮੈਲ ਨਾਲ ਕਣਕ ਨੂੰ ਬਿਲਕੁਲ ਵੀ ਸੁੰਡੀ ਸੁਸਰੀ ਨਹੀਂ ਲੱਗਦੀ। ਪਹਿਲੀ ਟ੍ਰਿਕ ਤਾਂ ਇਹੀ ਆ। ਹਾਂਜੀ, ਆਪਣੀ ਪਿਛਲੇ ਸਾਲ ਵਾਲੀ ਕਣਕ ਹੀ ਹੈ, ਦੇਖੋ ਆਪਣੀ ਕੱਢੀ ਹੋਈ, ਅੱਜ ਪੀਹਣ ਬਣਾਉਣ ਨੂੰ ਕੱਢੀ ਹੋਈ, ਦੇਖੋ ਬਿਲਕੁਲ ਵਿੱਚ ਸੁਸਰੀ ਸਾਸਰੀ ਕੁਛ ਨਹੀਂ ਲੱਗਾ, ਬਿਲਕੁਲ ਕਣਕ ਸਾਫ਼ ਆ। ਇਹ ਆਪਾਂ ਆਟਾ ਭਿਉਣਾ, ਉਸ ਕਣਕ ਕੱਢੀ ਸੀ, ਤੇ ਇਦਾਂ ਕਣਕ ਮੋਟੀ ਮੋਟੀ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਤੇ ਆਪਾਂ ਨੂੰ ਅਗਲਾ ਤਰੀਕਾ, ਹਾਂਜੀ ਅਗਲਾ ਤਰੀਕਾ ਹੈਗਾ ਮਾਚਿਸ ਦੀਆਂ ਡੱਬੀਆਂ। ਇਹ ਡੱਬੀਆਂ ਤੁਸੀਂ ਕੱਪੜੇ ਦੇ ਵਿੱਚ ਬੰਨ੍ਹ ਕੇ ਡਰਮ ਦੇ ਵਿੱਚ ਸਿੱਟਣੀਆਂ।
ਕੋਈ ਦਵਾਈ ਜ਼ਹਿਰ ਵਾਲੀ ਪਾਉਣ ਦੀ, ਕੋਈ ਵੀ ਗੋਲੀਆਂ ਪਾਉਣ ਦੀ ਲੋੜ ਨਹੀਂ। ਮਾਚਿਸ ਦੀਆਂ ਡੱਬੀਆਂ ਤੇ ਹਰੇ ਨਿੰਮ ਦੇ ਪੱਤੇ ਇਹ ਤੁਸੀਂ ਵਿੱਚ ਡਰਮ ਦੇ ਪਾਉਣੇ ਤੇ ਡਰਮ ਉੱਤੋਂ ਬੰਦ ਕਰ ਦੇਣਾ। ਥੱਲੇ ਪਹਿਲਾਂ ਨਿੰਮ ਦੇ ਪੱਤੇ ਖਿਲਾਰ ਦੇਣੇ, ਫਿਰ ਕਣਕ ਪਾਉਣੀ ਆ, ਵਿਚਾਲੇ ਖਿਲਾਰ ਦੇਣੇ ਆ, ਫਿਰ ਕਣਕ ਪਾਉਣੀ ਆ। ਨਿੰਮ ਆ ਡੱਬੀਆਂ ਵੀ ਥੱਲੇ ਵਿਚਾਲੇ ਸੱਟ ਦੇਣੀਆਂ ਤੇ ਉੱਪਰ ਸੱਟ ਦੇ, ਉੱਪਰ ਕਣਕ ਨਿੰਮ ਦੇ ਪੱਤੇ ਸੱਟ ਦੇਣੇ ਆ। ਇਹ ਚੀਜ਼ਾਂ ਪਾਉਣ ਨਾਲ ਆਪਣੀ ਕਣਕ ਬਿਲਕੁਲ ਨਹੀਂ ਖਰਾਬ ਹੋਊਗੀ, ਨਾ ਕੋਈ ਸੁਸਰੀ ਲੱਗੂਗੀ, ਨਾ ਕੁਛ ਹੋਰ। ਕੋਈ ਗੋਲੀਆਂ ਪਾਉਣ ਦੀ ਲੋੜ ਨਹੀਂ, ਜ਼ਹਿਰ ਵਾਲੀ ਕਣਕ ਪਾਉਣ ਖਾਣ ਦੀ ਬਿਲਕੁਲ ਵੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ ਗੀ, ਠੀਕ ਹੈ ਕਿ ਨਹੀਂ? ਹਾਂਜੀ, ਇਹ ਦੋ ਟ੍ਰਿਕਾਂ ਏ, ਟ੍ਰਿਕਾਂ ਕਿ ਪੂਰੇ ਕੰਮ ਦੇ ਚੀਜ਼ਾਂ ਗੱਲਾਂ ਇਹ ਮੇਰੀਆਂ, ਕਿਉਂਕਿ ਅਸੀਂ ਡਰਾਮਾ ਕਣਕ ਵਾਲੇ ਢੋਲ ਵਿੱਚ ਅਸੀਂ ਇਹੀ ਚੀਜ਼ਾਂ ਹੀ ਪਾਉਂਦੇ ਆ, ਕਿਉਂਕਿ ਕਣਕ ਆਪਾਂ ਧੋ ਕੇ ਤਾਂ ਬਣਾਉਣੀ ਹੁੰਦੀ ਆ, ਡਾ ਕੇ ਧੋ ਕੇ, ਤੇ ਐਂ ਤਾਂ ਆਪਾਂ ਕਣਕ ਪੀਹਣ ਬਣਾਉਂਦੇ ਨਹੀਂਗੇ ਹਨਾ, ਆਟਾ ਭਿਉਂਦੇ ਨਹੀਂਗੇ ਖਾਣ ਨੂੰ। ਤੇ ਇਸ ਕਰਕੇ ਤੁਸੀਂ ਦਵਾਈ ਨਾ ਪਾਓ ਤੇ ਨਿੰਮ ਦੇ ਪੱਤੇ ਤੇ ਡੱਬੀਆਂ ਜ਼ਰੂਰ ਪਾਓ। ਇਹਨਾਂ ਨਾਲ ਤੁਹਾਡੀ ਕਣਕ ਆ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਢੋਲ ਨੂੰ ਧੁੱਪ ਜ਼ਰੂਰ ਲਵਾਓ, ਕਣਕ ਜਦੋਂ ਲਿਆਂਦੀ ਉਹਨੂੰ ਦੋ ਤਿੰਨ ਦਿਨ ਤੁਸੀਂ ਧੁੱਪ ਲਵਾਓ, ਠੀਕ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.